ਹੁਣ ਤਾਂ ਆਪਣੇ ਹੀ ਘਰ ਤੋਂ ਡਰ ਲੱਗਦਾ ਹੈ, ਦੁਸ਼ਮਣ ਦੀ ਥਾਂ ਮਿੱਤਰ ਤੋਂ ਡਰ ਲੱਗਦਾ ਹੈ। ਬਾਹਰੋਂ ਤਾਂ ਬਸ ਅੱਖ ਬਚਾਈ ਗੁਜ਼ਰ ਗਏ, ਪਰ ਆਪਣੇ ਹੀ ਅੰਦਰ ਤੋਂ ਡਰ ਲੱਗਦਾ ਹੈ। ਉਸ ਤੋਂ ਡਰਨਾ ਤਾਂ ਕਿੰਜ ਲੱਗਦਾ ਹੈ ਡਰਨਾ, ਬੂੰਦ ਨੂੰ ਜਿਵੇਂ ਸਮੁੰਦਰ ਤੋਂ ਡਰ ਲੱਗਦਾ ਹੈ। ਦੁਸ਼ਮਣ ਤੇ ਲੱਖ ਪੱਥਰਾਂ ਨੂੰ ਹੈ ਜੀ ਆਇਆਂ, ਯਾਰ ਦੇ ਪਰ ਇੱਕ ਕੰਕਰ ਤੋਂ ਡਰ ਲੱਗਦਾ ਹੈ। ਮੈਖ਼ਾਨੇ ਜਾ ਵੜਦੇ ਹਾਂ ਬੇਖੌਫ ਜਿਹੇ, ਪਰ ਮਸਜਿਦ ਤੇ ਮੰਦਰ ਤੋਂ ਡਰ ਲੱਗਦਾ ਹੈ। ਲੋਕ ਰਾਜ ਦੇ ਨਾਂ ਤੇ ਵਿਕਦੀ ਦੇਖ ਜ਼ਮੀਰ, ਦੂਸ਼ਿਤ ਪ੍ਰਜਾ ਤੰਤਰ ਤੋਂ ਡਰ ਲੱਗਦਾ ਹੈ। ਆਪਣੀ ਹੋਸ਼ ਨਹੀਂ ਸੰਵਾਰੂ ਕੀ ਸਾਡਾ, ਯਾਰ ਅਜਿਹੇ ਫੱਕਰ ਤੋਂ ਡਰ ਲੱਗਦਾ ਹੈ। ਜੀ ਤਾਂ ਕਰਦਾ ਤੈਨੂੰ ਆਣ ਮਿਲਾਂ, ਜੀ ਤਾਂ ਕਰਦਾ ਤੈਨੂੰ ਆਣ ਮਿਲਾਂ, ਪਰ ਤੇਰੇ ਸ਼ਹਿਰ ਦੇ ਚੱਕਰ ਤੋਂ ਡਰ ਲੱਗਦਾ ਏ, ਪਰ ਤੇਰੇ ਸ਼ਹਿਰ ਦੇ ਚੱਕਰ ਤੋਂ ਡਰ ਲੱਗਦਾ ਏ। ਤੇ ਆਪਣੀ ਹਾਲਤ ਉਸ ਦੀ ਬੇਪਰਵਾਹੀ ਤੋਂ ਡਰ ਲੱਗਦਾ ਹੈ। ਇਸ ਦੂਰੀ ਬਰਬਾਦੀ ਘੋਰ ਤਬਾਹੀ ਤੋਂ ਡਰ ਲੱਗਦਾ ਏ। ਆਸ ਨਹੀਂ ਸੀ ਕਿ ਇੱਕ ਦਿਨ ਰਿਸ਼ਤੇ ਪਾਣੀ ਪਾਣੀ ਹੋ ਜਾਣੇ, ਹੁਣ ਤਾਂ ਮਾਂ ਜਾਏ ਭਾਈ ਨੂੰ, ਭਾਈ ਤੋਂ ਡਰ ਲੱਗਦਾ ਏ। ਮੁਨਸਫ ਵੀ ਹੁਣ ਨੱਕ ਮੋਮ ਦਾ, ਜਿੱਧਰ ਚਾਹੇ ਮੋੜ ਲੈ, ਬਿੱਲੀ ਬਾਂਦਰ ਵਰਗੀ ਇਸ ਚਤਰਾਈ ਤੋਂ ਡਰ ਲੱਗਦਾ ਏ। ਜਿਸ ਵੱਲ ਹੱਥ ਵਧਾਈਏ ਉਹੀ ਫੜ ਕੇ ਹੱਥ ਮਰੋੜ ਸੁੱਟੇ, ਏਦਾਂ ਤੇ ਹੱਥਾਂ ਨੂੰ ਹੱਥ ਫੜਾਈ ਤੋਂ ਡਰ ਲੱਗਦਾ ਏ। ਕਦੇ ਕਦੇ ਦਿਲ ਅਣਲਿਖੀਆਂ ਲਿਖਤਾਂ ਤੋਂ ਵੀ ਘਬਰਾ ਜਾਂਦਾ, ਕਦੇ ਕਦੇ ਪਰ ਆਪਣੀ ਲਿਖੀ ਲਿਖਾਈ ਤੋਂ ਡਰ ਲੱਗਦਾ ਏ। ਕਰਨ private practice doctor, teacher, professor, ਐਨੀ ਹੱਕ ਹਲਾਲੀ ਨੇਕ ਕਮਾਈ ਤੋਂ ਡਰ ਲੱਗਦਾ ਏ। ਆਪੇ ਅੱਗਾਂ ਲਾਉਣਾ, ਆਪੇ ਫੂਕਾਂ ਮਾਰ ਬੁਝਾਉਣਾ ਵੀ ਇਸ ਅਨੋਖੀ ਲਾਈ ਅਤੇ ਬੁਝਾਈ ਤੋਂ ਡਰ ਲੱਗਦਾ ਏ। ਪੈਸੇ ਖਾਤਰ ਕੁੱਖਾਂ ਵਿੱਚ ਕਰਦੇ ਜੋ ਧੀਆਂ ਦੀ ਹੱਤਿਆ, ਐਦਾਂ ਦੇ ਹਤਿਆਰੇ ਵੈਦ ਕਸਾਈ ਤੋਂ ਡਰ ਲੱਗਦਾ ਏ। ਰਾਤ ਹਨੇਰੀ ਝੱਖੜ ਮਾਰੂਥਲ ਤੋਂ ਕੀ ਡਰਨਾ ਏ, ਆਪਣੇ ਸਖਣੇਪਨ ਆਪਣੀ ਤਨਹਾਈ ਤੋਂ ਡਰ ਲੱਗਦਾ ਏ। ਆਪਣੇ ਸਖਣੇਪਨ ਆਪਣੀ ਤਨਹਾਈ ਤੋਂ ਡਰ ਲੱਗਦਾ ਏ।
ਤੇ ਅੱਜ ਕੱਲ੍ਹ ਤਾਂ ਹਰ ਅਫਸਰ ਤੋਂ ਡਰ ਲੱਗਦਾ ਏ, ਅਫਸਰ ਕੀ, ਹਰ ਦਫ਼ਤਰ ਤੋਂ ਡਰ ਲੱਗਦਾ ਏ। ਦੋਵੇਂ ਇੱਕੋ ਜਿੱਡੇ, ਪਰ ਦੋਹਾਂ ਵਿਚਲੇ ਪਰਬਤ ਜਿੱਡੇ ਅੰਤਰ ਤੋਂ ਡਰ ਲੱਗਦਾ ਏ। ਜੋ ਬੰਦੇ ਨੂੰ ਹੋਰ ਵੀ ਕਰਦੀ ਅਪਵਿੱਤਰ, ਉਸ ਥਾਂ ਪਾਕ ਪਵਿੱਤਰ ਤੋਂ ਡਰ ਲੱਗਦਾ ਏ। ਨਾ ਹੀ ਨਾ ਹੈ ਜਿਸ ਦੀ ਕੋਈ ਹੋਂਦ ਨਹੀਂ, ਐਸੇ ਪ੍ਰਜਾਤੰਤਰ ਤੋਂ ਡਰ ਲੱਗਦਾ ਏ। ਇੱਕ ਔਰਤ ਬਦਨਾਮ ਪਵਾੜੇ ਹੱਥੀਂ ਦੇ ਨਵਿਓਂ ਨਵੇਂ ਚਲਿੱਤਰ ਤੋਂ ਡਰ ਲੱਗਦਾ ਏ। ਹੈਰਾਨੀ ਹੋਈ ਕਿ ਅੱਜਕੱਲ੍ਹ ਪੋਰਸ ਨੂੰ ਮੰਨ ਕੇ ਹਾਰ ਸਿਕੰਦਰ ਤੋਂ ਡਰ ਲੱਗਦਾ ਏ। ਉਸਨੇ ਖਤ ਵਿੱਚ ਲਿਖਿਆ ਕਿ ਅੱਜਕੱਲ੍ਹ ਉਸ ਨੂੰ ਆਪਣੇ ਸ਼ਹਿਰ ਜਲੰਧਰ ਤੋਂ ਡਰ ਲੱਗਦਾ ਏ। ਘਰ ਹੀ ਰਹਿੰਦਾ ਉਹ ਅੱਜਕੱਲ੍ਹ, ਕਿਉਂਕਿ ਉਸ ਨੂੰ ਬਾਹਰ ਦੇ ਹਰ ਮੰਜ਼ਰ ਤੋਂ ਡਰ ਲੱਗਦਾ ਏ, ਕਿਉਂਕਿ ਉਸ ਨੂੰ ਬਾਹਰ ਦੇ ਹਰ ਮੰਜ਼ਰ ਤੋਂ ਡਰ ਲੱਗਦਾ ਏ। ਤੇ ਖੁੰਬਾਂ ਵਾਂਗਰ ਫੁੱਟਦੀਆਂ ਸੋਚਾਂ ਮੰਦੀਆਂ ਤੋਂ ਡਰ ਲੱਗਦਾ ਏ, ਪ੍ਰਦੂਸ਼ਣ ਫੈਲਾਉਂਦੀਆਂ ਪੌਣਾਂ ਬੰਦੀਆਂ ਤੋਂ ਡਰ ਲੱਗਦਾ ਏ। ਯਾਰੋ ਕੀ ਕੀ ਰੰਗ ਵਿਖਾਏ ਇਸ ਅਜੋਕੇ ਮੌਸਮ ਨੇ, ਗੈਰਾਂ ਤੋਂ ਕੀ ਆਪਣੇ ਸਕੇ ਸੰਬੰਧੀਆਂ ਤੋਂ ਡਰ ਲੱਗਦਾ ਏ। ਸੋਚਾਂ ਉੱਤੇ ਪਹਿਰੇ ਬੁੱਲ੍ਹਾਂ, ਬੋਲ ਰਹਿਣ ਅਣਬੋਲੇ ਹੀ, ਲੱਗੀਆਂ ਚਾਰ ਚੁਫੇਰੇ ਸਖਤ ਪਾਬੰਦੀਆਂ ਤੋਂ ਡਰ ਲੱਗਦਾ ਏ। ਤਨ ਹੁਣ ਰਾਤਾਂ ਦੀ ਥਾਂ ਸਿਖਰ ਦੁਪਹਿਰੇ ਵੀ ਨੇ ਮੁੱਲ ਵਿਕਦੇ, ਰੂਹਾਂ ਨੇ ਕੀ ਸ਼ਰੇ ਬਾਜ਼ਾਰ ਵਿਕਦੀਆਂ ਤੋਂ ਡਰ ਲੱਗਦਾ ਏ। ਘਰ ਦੀ ਅੱਧੀ ਛੱਡ ਕੇ ਪੂਰੀ ਖਾਣ ਲਈ ਪਰਦੇਸਾਂ ਨੂੰ ਭੱਜੇ ਜਾਂਦੇ ਲੋਕਾਂ ਦੀਆਂ ਪਸੰਦੀਆਂ ਤੋਂ ਡਰ ਲੱਗਦਾ ਏ, ਭੱਜੇ ਜਾਂਦੇ ਲੋਕਾਂ ਦੀਆਂ ਪਸੰਦੀਆਂ ਤੋਂ ਡਰ ਲੱਗਦਾ ਏ। ਤੇ ਮੌਸਮ ਠੰਡਿਆਂ ਤੱਤਿਆਂ ਤੋਂ ਡਰ ਲੱਗਦਾ ਏ, ਝੜਦੇ ਜਾਂਦੇ ਪੱਤਿਆਂ ਤੋਂ ਡਰ ਲੱਗਦਾ ਏ। ਕੱਚੀ ਨੀਹੇ ਉਸਰੇ ਜੋ ਢਹਿ ਜਾਵਣਗੇ, ਉਹਨਾਂ ਚੁਬਾਰੇ ਛੱਤਿਆਂ ਤੋਂ ਡਰ ਲੱਗਦਾ ਏ। ਕੋਲ ਜਿਨ੍ਹਾਂ ਦੇ ਆ ਕੇ ਲੰਘ ਬਹਾਰ ਗਈ, ਉਹਨਾਂ ਰੁੱਖ ਨੇ ਪੱਤਿਆਂ ਤੋਂ ਡਰ ਲੱਗਦਾ ਏ। ਤਨਖਾਹਾਂ ਹੀ ਮਾਣ ਨਹੀਂ ਅਫਸਰਾਂ ਦੀਆਂ, ਉੱਤੋਂ ਮਿਲਦੇ ਭੱਤਿਆਂ ਤੋਂ ਡਰ ਲੱਗਦਾ ਏ।
ਗੱਲ ਗੱਲ ਤੇ ਜੋ ਲੋਹੇ ਲਾਖੇ ਹੋ ਜਾਂਦੇ, ਉਹਨਾਂ ਤੱਤ ਭੜੱਤਿਆਂ ਤੋਂ ਡਰ ਲੱਗਦਾ ਏ। ਕਹਿੰਦੇ ਹੁਣੇ ਜਵਾਬ ਦਿਓ, ਹਾਂ ਨਾ ਆਖੋ, ਬੰਦੇ ਉਹਨਾਂ ਕੁਪੱਤਿਆਂ ਤੋਂ ਡਰ ਲੱਗਦਾ ਏ, ਬੰਦੇ ਉਹਨਾਂ ਕੁਪੱਤਿਆਂ ਤੋਂ ਡਰ ਲੱਗਦਾ ਏ। ਤੇ ਅੱਜ ਕੱਲ੍ਹ ਦੇ ਰੁਜ਼ਗਾਰਾਂ ਕੰਮਾਂ ਧੰਦਿਆਂ ਤੋਂ ਡਰ ਲੱਗਦਾ ਏ। ਬਦੋ ਬਦੀ ਆ ਗੱਲ ਨੂੰ ਲੱਗਦੇ ਫੰਦਿਆਂ ਤੋਂ ਡਰ ਲੱਗਦਾ ਏ। ਬੰਦੇ ਰਹਿਣ ਬਣੇ ਜੇ ਬੰਦੇ, ਇਸ ਤੋਂ ਵੱਡਾ ਕੀ ਰੁਤਬਾ, ਪਰ ਛੱਡ ਕੇ ਬੰਦਗੀ ਬਣੇ ਕੋ ਬੰਦਿਆਂ ਤੋਂ ਡਰ ਲੱਗਦਾ ਏ। ਬਣ ਕੇ ਫਿਰਨ ਸਫੇਦ ਪੋਸ਼ ਜਿਉ, ਉਤਰੇ ਅਰਫ ਫਰਿਸ਼ਤੇ ਨੇ, ਪਰ ਕਿਰਦਾਰ ਕਾਲੇ ਮਨ ਦੇ ਮੰਦਿਆਂ ਤੋਂ ਡਰ ਲੱਗਦਾ ਏ। ਕਤਲੋ ਗਾਰਤ ਜ਼ੋਰ ਜ਼ਬਰਦਸਤੀ, ਤੱਕਦੇ ਵੀ ਨਾ ਕੁਸਕਣ ਚੋ, ਮੂੰਹੀਂ ਲਾਈ ਫਿਰਦੇ ਚੁੱਪ ਦੇ ਜੰਦਿਆਂ ਤੋਂ ਡਰ ਲੱਗਦਾ ਏ। ਢੰਗ ਤਰੀਕੇ ਰਿਸ਼ਵਤ ਨੇ ਵੀ ਨਾ ਬਦਲੇ ਥਾਂ ਬਦਲੇ, ਧੌਣ ਤੋਂ ਗੋਡਾ ਰੱਖ ਕੇ ਮੰਗਦੇ ਚੰਦਿਆਂ ਤੋਂ ਡਰ ਲੱਗਦਾ ਏ। ਹੁਣ ਨਾ ਇੰਨਾ ਜੰਗਲਾਂ ਜੰਗਲੀ ਜਾਨਵਰਾਂ ਦਾ ਖੌਫ ਰਿਹਾ, ਜਿੰਨਾ ਅੱਜਕੱਲ੍ਹ ਸ਼ਹਿਰਾਂ ਸ਼ਹਿਰੀ ਬੰਦਿਆਂ ਤੋਂ ਡਰ ਲੱਗਦਾ ਏ, ਜਿੰਨਾ ਅੱਜਕੱਲ੍ਹ ਸ਼ਹਿਰਾਂ ਸ਼ਹਿਰੀ ਬੰਦਿਆਂ ਤੋਂ ਡਰ ਲੱਗਦਾ ਏ। ਤੇ ਮੌਸਮ ਇੰਨਾ ਕੁਰੁੱਤਿਆਂ ਤੋਂ ਡਰ ਲੱਗਦਾ ਏ, ਸੂਲਾਂ ਨਾਲ ਪਰੁੱਤਿਆਂ ਤੋਂ ਡਰ ਲੱਗਦਾ ਏ। ਕੁਫਰ ਕਮਾ ਕੰਮ ਕਰਨ ਕੁਪੱਤੇ ਕੀ ਕਰੀਏ, ਕੰਮਾਂ ਕੂੜ ਕੁਸੱਤਿਆਂ ਤੋਂ ਡਰ ਲੱਗਦਾ ਏ। ਕੁੱਤੇ ਚੱਟੀ ਜਾਂਦੇ ਅੰਨ੍ਹੀ ਪੀਸ ਰਹੀ, ਲੋਕਾਂ ਨੀਂਦ ਵਰੁੱਤਿਆਂ ਤੋਂ ਡਰ ਲੱਗਦਾ ਏ। ਚੋਰਾਂ ਜਾਗਦਿਆਂ ਤੋਂ ਡਰਨਾ ਕੀ ਹੋਇਆ, ਪਹਿਰੇਦਾਰਾਂ ਸੁੱਤਿਆਂ ਤੋਂ ਡਰ ਲੱਗਦਾ ਏ। ਪੂਛ ਹਿਲਾ ਜੋ ਕਰਨ ਸਵਾਗਤ ਚੋਰਾਂ ਦਾ, ਤੇਰੇ ਸ਼ਹਿਰ ਦੇ ਕੁੱਤਿਆਂ ਤੋਂ ਡਰ ਲੱਗਦਾ ਏ, ਹਾਏ ਤੇਰੇ ਸ਼ਹਿਰ ਦੇ ਕੁੱਤਿਆਂ ਤੋਂ ਡਰ ਲੱਗਦਾ ਏ। ਤੇ ਜਿੰਨਾ ਘਰਾਂ ਦੇ ਪੁੱਤ ਪਰਦੇਸੀ ਪਰਤ ਘਰੀਂ ਹੀ ਨਾ ਆਏ, ਲੱਗੇ ਉਹਨਾਂ ਘਰੀਂ ਜੰਗਾਲੇ ਜਿੰਦਿਆਂ ਤੋਂ ਡਰ ਲੱਗਦਾ ਏ। ਹੁੰਦੇ ਬਰੀ ਅਦਾਲਤ ਵਿੱਚੋਂ ਹੋਣ ਬਰੀ ਨਾ ਅੰਦਰੋਂ ਜੋ, ਆਪਣੇ ਆਪ ਨੂੰ ਆਪ ਸਜ਼ਾਵਾਂ ਦਿੰਦਿਆਂ ਤੋਂ ਡਰ ਲੱਗਦਾ ਏ। ਕਹਿੰਦੇ ਕੁਝ ਤੇ ਕਰਦੇ ਕੁਝ ਨੇ, ਕਹਿੰਦੇ ਕੁਝ ਤੇ ਕਰਦੇ ਕੁਝ ਨੇ, ਹੁੰਦੇ ਕੁਝ ਤੇ ਦੱਸਦੇ ਕੁਝ, ਕੂੜੇ ਕੂੜ ਕਮਾਉਂਦੇ ਇੰਨਾ ਕਰਿੰਦਿਆਂ ਤੋਂ ਡਰ ਲੱਗਦਾ ਏ। ਮਹਾ ਵਿਕਾਸ ਦੀ ਥਾਂ ਤੇ ਮਹਾ ਵਿਨਾਸ਼ ਦੀਆਂ ਦਰਬਾਂ ਛੇੜਨ, ਇਸ ਸ਼ਹਿਰ ਦੀਆਂ ਸਾਚਾਂ ਤੇ ਸਾਚਿੰਦਿਆਂ ਤੋਂ ਡਰ ਲੱਗਦਾ ਏ।
ਹੁਣ ਕੀ ਡਰਨਾ ਚੋਰ ਲੁਟੇਰੇ ਧਾੜਵੀਆਂ ਤੋਂ ਕੀ ਡਰਨਾ, ਹੁਣ ਤਾਂ ਆਪਣੇ ਸ਼ਹਿਰ ਦਿਆਂ ਬਾਸ਼ਿੰਦਿਆਂ ਤੋਂ ਡਰ ਲੱਗਦਾ ਏ। ਚੰਗੇ ਮੰਦੇ ਝੂਠ ਸੱਚ ਦਾ ਨਾ ਪ੍ਰਭਾਵ ਕਬੂਲਣ ਜੋ, ਉਹਨਾਂ ਮੂੜ ਮਨੁੱਖਾਂ ਘੜਿਆਂ ਥਿੰਦਿਆਂ ਤੋਂ ਡਰ ਲੱਗਦਾ ਏ। ਹੁਣ ਕੋਈ ਹੱਸ ਕੇ ਗੱਲ ਵੀ ਕਰਦਾ ਤਾਂ ਪੈ ਜਾਂਦਾ ਹਾਂ ਸੋਚੀ, ਇੰਨਾ ਸੋਚਦੇ ਪਲ ਪਲ ਡਰੇ ਪਰਿੰਦਿਆਂ ਤੋਂ ਡਰ ਲੱਗਦਾ ਏ। ਇੰਨਾ ਸੋਚਦੇ ਪਲ ਪਲ ਡਰੇ ਪਰਿੰਦਿਆਂ ਤੋਂ ਡਰ ਲੱਗਦਾ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।